ਧੋਖਾ ਕਰਕੇ ਹੁਣ ਕਸਰ ਆਹੀ ਰਹਿ ਗਈ ਸੀ ਕਿ ਜਿਹੜਾ ਕੇਜਰੀਵਾਲ ਇੱਕ ਲੇਡੀ ਮੈਂਬਰ ਆਫ ਪਾਰਲੀਮੈਂਟ, ਬੀਬੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਹੈ, ਉਹਦੇ ਘਰੇ ਕੇਜਰੀਵਾਲ ਦੇ ਜਾਏ ਤੇ ਉਹਨੂੰ ਕੁੱਟਮਾਰ ਕੀਤੀ ਜਾਏ, ਉਹਦਾ ਬਾਲ ਖਿੱਚ ਕੇ ਉਹਦਾ ਸਿਰ ਪਟਕਿਆ ਜਾਏ, ਉਹਦੇ ਕੱਪੜੇ ਪਾੜੇ ਜਾਣ। ਜਦ ਆਪ ਦੇ ਐਮਪੀ ਦੇ ਨਾਲ ਇਹੋ ਸਲੂਕ ਕਰਦਾ ਹੈ ਤੇ ਫਿਰ ਆਪਾਂ ਕੀ ਆਸ ਕਰੀਏ ਕਿ ਇਹੋ ਜਿਹੀ ਸਰਕਾਰ ਸਾਡੀ ਔਰਤਾਂ ਦੇ ਨਾਲ ਕੀ ਸਲੂਕ ਕਰ। ਤਾਂ ਹੀ ਤਾਂ ਸਾਡੇ
ਜਿਹੜੇ ਆਮ ਆਦਮੀ ਪਾਰਟੀ ਕਹਿੰਦੀ ਸੀ ਔਰਤਾਂ ਦੀ ਇੱਜ਼ਤ ਦੀ ਗੱਲ ਕਰਦੀ ਸੀ, ਉੱਥੇ ਉਸੇ ਦੇ ਦਫ਼ਤਰ 'ਚ, ਕੇਜਰੀਵਾਲ ਦੇ ਦਫ਼ਤਰ ਦੇ ਵਿੱਚ ਸਵਾਤੀ ਮਾਲੀਵਾਲ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਪੀਏ ਵੈਭਵ ਵੱਲੋਂ, ਕਿਵੇਂ ਦੇਖਦੇ ਹੋ? ਵੀਡੀਓ ਵੀ ਵਾਇਰਲ ਹੋ ਰਹੀ ਹੈ।
ਦੇਖੋ, ਕੱਟੜ ਬੇਈਮਾਨ ਪਾਰਟੀ ਆਪਣੇ ਆਪ ਨੂੰ ਇਮਾਨਦਾਰ ਕਰ ਕਹਿ ਕੇ ਆਈ, ਜਿਹੜੀ ਕਹਿੰਦੀ ਸੀ ਕਿ ਭ੍ਰਿਸ਼ਟਾਚਾਰ ਖਤਮ ਕਰੂਗੀ, ਜਿਹੜੇ ਸਾਡੇ ਸ਼ਹੀਦਾਂ ਦਾ ਨਾਂ ਲੈਂਦੀ ਸੀ, ਤੇ ਇੰਨੀ ਬੇਈਮਾਨ ਨਿਕਲੀ ਕਿ ਅੱਜ ਸਕੂਲ ਤੇ ਹਸਪਤਾਲ ਬਣਾਉਣ ਦੀ ਜਿਹੜੀ ਗਾਰੰਟੀਆਂ ਕਰਦੇ, ਸਕੂਲ ਤੇ ਹਸਪਤਾਲ ਦਾ ਮੰਤਰੀ 1.5 ਸਾਲ ਤੋਂ ਜੇਲ੍ਹ 'ਚ ਬੰਦ ਹੈ। ਮੁੱਖ ਮੰਤਰੀ ਨੇ ਇੰਨਾ ਭ੍ਰਿਸ਼ਟਾਚਾਰ ਕੀਤਾ ਕਿ ਉਹ ਵੀ ਜੇਲ੍ਹ 'ਚ ਧੱਕਿਆ ਗਿਆ, ਹੁਣ ਵੋਟਾਂ ਵਾਸਤੇ 4 ਦਿਨਾਂ ਲਈ ਬਾਹਰ ਆਇਆ। ਜਿਹਦਾ ਮੁੱਖ ਮੰਤਰੀ, ਮੰਤਰੀ ਸਮੇਤ ਸਾਰੀ ਕੈਬਨਿਟ ਭ੍ਰਿਸ਼ਟਾਚਾਰ 'ਚ ਲਿਪਤ ਹੈ, ਉਹਨੂੰ ਕਿੰਨੀ ਬੇਈਮਾਨ ਹੋ ਗਈ, ਅੰਦਾਜ਼ਾ ਆਪਾਂ ਉਸ ਤੋਂ ਲਗਾ ਲਈਏ। ਇਹ ਦਿੱਲੀ ਮਾਡਲ ਪੰਜਾਬ 'ਚ ਚੱਲ ਰਿਹਾ ਹੈ। ਤੇ ਜਿਹੜੇ ਕਹਿੰਦੇ ਸੀ ਕਿ ਔਰਤਾਂ ਦਾ ਸਤਿਕਾਰ ਹੋਊਗਾ, 1000 ਰੁਪਏ ਤੁਹਾਨੂੰ ਦੇਵਾਂਗੇ, ਨਾ ਤਾਂ 1000 ਰੁਪਏ ਦਿੱਤੇ, ਉੱਥੇ ਬੀਬੀਆਂ ਨਾਲ ਧੋਖਾ। ਧੋਖਾ ਕਰਕੇ ਹੁਣ ਕਸਰ ਆਹੀ ਰਹਿ ਗਈ ਸੀ ਕਿ ਜਿਹੜਾ ਕੇਜਰੀਵਾਲ ਇੱਕ ਲੇਡੀ ਮੈਂਬਰ ਆਫ ਪਾਰਲੀਮੈਂਟ, ਬੀਬੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਹੈ, ਉਹਦੇ ਘਰੇ ਕੇਜਰੀਵਾਲ ਦੇ ਜਾਏ ਤੇ ਉਹਨੂੰ ਕੁੱਟਮਾਰ ਕੀਤੀ ਜਾਏ, ਉਹਦਾ ਬਾਲ ਖਿੱਚ ਕੇ ਉਹਦਾ ਸਿਰ ਪਟਕਿਆ ਜਾਏ, ਉਹਦੇ ਕੱਪੜੇ ਪਾੜੇ ਜਾਣ। ਜਦ ਆਪ ਦੇ ਐਮਪੀ ਦੇ ਨਾਲ ਇਹੋ ਸਲੂਕ ਕਰਦਾ ਹੈ ਤੇ ਫਿਰ ਆਪਾਂ ਕੀ ਆਸ ਕਰੀਏ ਕਿ ਇਹੋ ਜਿਹੀ ਸਰਕਾਰ ਸਾਡੀ ਔਰਤਾਂ ਦੇ ਨਾਲ ਕੀ ਸਲੂਕ ਕਰ। ਤਾਂ ਹੀ ਤਾਂ ਸਾਡੇ ਟੈਟ ਪਾਸ ਟੀਚਰਾਂ ਹੋਣ ਜਾਂ ਆਂਗਣਵਾੜੀ ਜਿਹੜੀ ਬੀਬੀਆਂ ਆਪਦੀ ਤਨਖਾਹਾਂ ਮੰਗਦੀਆਂ, ਆਪਣਾ ਹੱਕ, ਕੁੱਟ ਕੁੱਟ ਬੁਰਾ ਹਾਲ ਉਹਨਾਂ ਦਾ ਕਰ ਰਿਹਾ, ਕਹਿੰਦੇ ਧਰਨੇ ਨਹੀਂ ਲੱਗੂਗਾ। ਸੋ ਇਹ ਐਂਟੀ ਪੰਜਾਬ ਸਰਕਾਰ ਹੈ, ਪੰਜਾਬ ਵਿਰੋਧੀ ਹੈਗੀ, ਕਿਸਾਨ ਵਿਰੋਧੀ ਹੈਗੀ, ਔਰਤਾਂ ਵਿਰੋਧੀ ਹੈਗੀ ਤੇ ਸਿਰੇ ਦੀ ਝੂਠੀ ਸਰਕਾਰ ਹੈ।